ਤੁਹਾਨੂੰ ਕਹਾਣੀ ਦੱਸਣ ਲੱਗਾ। ਹੁਣ ਵੈਸੇ ਉਹ ਸਾਧ ਮਰ ਗਿਆ, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ। ਬਾਬੇ ਦਾ ਨਾਮ ਵੀ ਸੁਣ ਲਓ, ਕਿਸੇ ਨੂੰ ਰੰਜਿਸ਼ ਨਾ ਰਹਿ ਜੇ, ਕਿਤੇ ਸ਼ਿਕਵਾ ਗਿਲਾ ਨਾ ਰਹਿ ਜੇ ਵੀ ਬਾਬੇ ਦਾ ਨਾਂ ਨਹੀਂ ਦੱਸਿਆ। ਉਹਨੂੰ ਸ਼ਹੀਦ ਪੱਧਰੀ ਵਾਲਾ ਕਹਿੰਦੇ ਸੀ, ਮਰ ਗਿਆ ਵੈਸੇ। ਉਹ ਕਿਸੇ ਸਰਪੰਚ ਦੇ ਘਰ ਚਲਾ ਗਿਆ ਪੱਟੀ ਦੇ ਏਰੀਏ 'ਚ। ਸਰਪੰਚ ਦੇ ਘਰ ਚਲਾ ਗਿਆ, ਕੁੱਤੀ ਵਿਹੜੇ 'ਚ ਤੁਰੀ ਫਿਰੇ, ਕੁੱਤੀ ਵਿਹੜੇ 'ਚ ਤੁਰੀ ਫਿਰੇ। ਵੇਖ ਕੇ ਪਤਾ ਉਹਨੂੰ ਆਂਦਾ ਆਂਦਾ ਤੈਨੂੰ ਪਤਾ ਸਰਪੰਚ ਸਾਹਿਬ ਇਹ ਕੌਣ ਹੈ? ਆਂਦਾ ਜੀ ਮੈਨੂੰ ਨਹੀਂ ਪਤਾ। ਕਹਿੰਦਾ ਮਾਂ ਹੈ ਤੁਹਾਡੀ। ਹੁਣ ਸਰਪੰਚ ਲਾਈ ਲੱਗ ਪਰਿਆਂ ਪੰਚਾਇਤਾਂ ਦੇ ਫੈਸਲੇ ਸੁਣਾਉਣ ਵਾਲਾ ਲਾਈ ਲੱਗ ਘਰ ਵਾਲੀ ਨੂੰ ਕਹਿੰਦਾ ਲੈ ਸ਼ਹਿਰੋਂ ਜਾ ਕੇ ਪਟਾ ਲਿਆਇਆ, ਜਾ ਕੇ ਗਲ 'ਚ ਪਾ ਕੇ ਤੇ ਕਿੱਲੇ ਨਾਲ ਬੰਨ੍ਹ ਦਿੱਤੀ। ਸਾਰਾ ਟੱਬਰ ਉਹਦੀ ਸੇਵਾ ਕਰਨ ਲੱਗ ਪਿਆ। ਇੱਕ ਦਿਨ ਕਿਤੇ ਸਰਪੰਚ ਸਾਹਿਬ ਕੰਮੇ ਗਿਆ, ਉਹ ਕੁੱਤੇ ਬਾਹਰੋਂ ਦੋ ਚਾਰ ਹੋਰ ਨਾਲ ਆ ਗਏ ਤੇ ਉਹ ਵਿਚਾਰੀ ਉਹਨੂੰ ਉਹਨੂੰ ਉਹਦੀ ਡਿਊਟੀ ਲਾ ਦਿੱਤੀ। ਹੁਣ ਘਰ ਵਾਲੀ ਪੜ੍ਹੀ ਲਿਖੀ ਸੀ, ਪਰ ਸਰਪੰਚ ਨੂੰ ਆਖੇ ਕਿਵੇਂ ਵੀ ਤੂੰ ਇਹ ਆ ਗਲਤ ਕੰਮ ਕਿਉਂ ਕਰਦਾ ਪਿਆ। ਵਿਚਾਰੀ ਦੀ ਡਿਊਟੀ ਲਾਤੀ, ਗਰਮ ਫੁਲਕਾ ਲਾ ਕੇ ਕੁੱਤੀ ਨੂੰ ਪਹਿਲਾਂ ਠੰਡਾ ਕਰਕੇ ਪਾਉਣਾ ਵੀ ਲਓ ਸਾਸੂ ਮਾਂ ਖਾਓ, ਵੀ ਤੇਰੇ ਤੋਂ ਬਿਨਾਂ ਤੇ ਮੇਰੀ ਸੇਵਾ ਅਧੂਰੀ, ਮੇਰੇ ਤੇ ਪਤੀ ਨੇ ਕਟਾਪਾ ਚਾੜਨਾ ਜੇ ਮੈਂ ਤੇਰੀ ਸੇਵਾ ਨਾ ਕੀਤੀ। ਇਹੋ ਜਿਹੇ ਪੁੱਠੇ ਕੰਮ ਸਾਧ ਕਰਾਉਂਦੇ ਨੇ ਸਾਡੇ ਕੋਲੋਂ, ਕੋਈ ਸਵਾਲ ਨਹੀਂ ਕਰਦਾ। ਇਹੋ ਜਿਹੇ ਜਿਹੜੇ ਗਲਤ ਬਾਬੇ ਨੇ ਕੋਈ ਨਹੀਂ ਪੁੱਛਦਾ ਉਹਨਾਂ ਨੂੰ ਆਣ ਕੇ। ਮੈਂ ਹੁਣ ਅਗਲੀ ਗੱਲ ਦੱਸਣ ਲੱਗਾ, ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਨੇ। ਉਹ ਸਰਪੰਚ ਨੇ ਕੀ ਕੀਤਾ ਵੀ ਸ਼ਹਿਰ ਚਲਾ ਗਿਆ, ਉਹ ਕੁੱਤੇ ਪੰਜ ਸੱਤ ਘਰ ਆਣ ਵੜੇ। ਜਦੋਂ ਵਾਪਸ ਆਇਆ ਤੇ ਪੁੱਛਦਾ, ਕਹਿੰਦਾ ਸੇਵਾ ਕੀਤੀ ਮਾਂ ਦੀ? ਕਹਿੰਦੀ ਮਾਂ ਦੀ ਸੇਵਾ ਕਰਨੀ, ਸਵੇਰ ਦਾ ਬਾਪੂ ਆਇਆ, ਬਾਪੂ ਦੇ ਨਾਲ ਬਾਰਾਂ ਤੇਰਾਂ ਮਿੱਤਰ ਵੀ ਆਏ ਨੇ। ਰੌਲਾ ਪੈ ਗਿਆ। ਹੁਣ ਉਹਨੂੰ ਸ਼ਰਮ ਆਈ, ਉਹਨੇ ਕੁੱਤੀ ਬਾਹਰ ਕੱਢ ਕੇ ਗੋਲੀ ਮਾਰੀ ਨਹੀਂ ਤੇ ਜਿੰਨੀ ਦੇਰ ਤੱਕ ਕੁੱਤੀ ਜਿਉਂਦੀ ਸੀ ਸਾਰੇ ਪਿੰਡ ਦੇ ਲੋਕਾਂ ਦੇ ਸਰਪੰਚ ਸਾਹਿਬ ਦੀ ਮਾਂ ਆ ਰਹੀ ਹੈ। ਆਹ ਸਾਡਾ ਧਰਮ ਹੈ। ਪੁੱਠੇ ਕੰਮ ਸਾਡੇ ਕੋਲੋਂ ਸਾਧ ਬਾਬਿਆਂ ਨੇ ਕਰਾਏ, ਅਸੀਂ ਕੀਤੇ। ਆਹ ਸਾਡੇ ਲੋਕਾਂ ਦਾ ਇਖਲਾਕੀ ਜੀਵਨ ਹੈ। ਇਹ ਹੁਣ ਤੁਸੀਂ ਸੋਚੋਗੇ ਵੀ ਉਹ ਕਹਾਣੀ ਸੁਣਾਤੀ ਹੈ। ਅੱਜ ਵੀ ਉਹ ਸਰਪੰਚ ਜਿਉਂਦਾ, ਅੱਜ ਵੀ ਉਹ ਪਿੰਡ ਮੌਜੂਦ ਹੈ। ਜਦੋਂ ਸਰਪੰਚ ਨੂੰ ਅੱਕ ਕੇ ਗੋਲੀ ਮਾਰਨੀ ਪਈ, ਰਫਲ ਲਿਆ ਕੇ ਉਸ ਕੁੱਤੀ ਨੂੰ ਵੀ ਹੱਦ ਹੋ ਗਈ, ਮਾਂ ਹੀ ਮਾਰਨੀ ਪੈਣੀ, ਨਹੀਂ ਤੇ ਪਿੰਡ ਵਾਲਾ ਅੱਲ ਪਕਾ ਦਿੱਤੀ। ਕੁੱਤੀ ਵੇਖ ਕੇ ਲੋਕ ਕਹਿੰਦੇ ਸੀ ਵੀ ਉਹਦੀ ਮਾਂ ਆ ਰਹੀ ਹੈ। ਤੇ ਹਿਸਾਬ ਲਾ ਲਓ ਇਹੋ ਜਿਹੇ ਪੁੱਠੇ ਕੰਮ ਸਾਧ ਬਾਬੇ। ਇਹ ਹੁਣ ਉਹਦਾ ਲੋਕ ਕਹਿੰਦੇ ਨੇ ਵੀ ਜਿਹੜਾ ਪੜ੍ਹਿਆ ਲਿਖਿਆ ਬੰਦਾ ਨਾ ਵਹਿਮੀ ਨਹੀਂ ਹੁੰਦਾ। ਹੁਣ ਸਰਪੰਚ ਤੇ ਪੜ੍ਹਿਆ ਲਿਖਿਆ ਸੀ ਨਾ, ਜਿਹੜਾ ਵਹਿਮ ਦਾ ਸੰਬੰਧ ਹੈ ਪੜ੍ਹੇ ਅਨਪੜ੍ਹ ਨਾਲ ਨਹੀਂ ਹੈਗਾ, ਇਹ ਤੁਹਾਡੀ ਸੋਚ ਦੇ ਉੱਤੇ ਡਿਪੈਂਡ ਕਰਦਾ ਵੀ ਤੁਹਾਡੀ ਸੋਚ ਕਿੱਦਾਂ ਦੀ। ਇਸ ਕਰਕੇ ਇਹਨਾਂ ਵਹਿਮਾਂ ਚੋਂ ਨਿਕਲੋ। ਸਤਿਗੁਰ ਨੇ ਕਿੱਡੀ ਕੀਮਤੀ ਵਿਚਾਰ ਵੀ ਸਤਿਗੁਰ ਨੇ ਵਿਚਾਰ ਦਿੱਤੇ। ਇਸ ਕਰਕੇ ਇਹਨਾਂ ਗੱਲਾਂ ਦੇ ਵਿੱਚ ਨਾ ਪਾਓ ਵੀ ਅਸੀਂ ਗਾਂਹ ਕਿੱਥੇ ਜਾਣਾ, ਪਿੱਛੋਂ ਕਿੱਥੇ ਜਾਣਾ। ਜਿਹੜੀਆਂ ਇੱਥੇ ਜੂਨਾਂ ਭੋਗ ਰਹੇ ਹਾਂ ਉਹਨਾਂ ਵਿੱਚੋਂ ਪਹਿਲਾਂ ਨਿਕਲਣ ਦਾ ਯਤਨ ਕਰੀਏ। ਹੁਣ ਕਿੰਨੀ ਕੀਮਤੀ ਗੱਲ ਸਤਿਗੁਰ ਨੇ ਕਹੀ ਹੈ ਵੀ ਜਿਸ ਕੋ ਪੁਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਹੁਣ ਸ਼ਬਦ ਦਾ ਤੀਸਰਾ ਬੰਦ, ਸਫਲ ਮੂਰਤ। ਇੱਥੇ ਮੂਰਤ ਦੇ ਤੱਤੇ ਨੂੰ ਔਂਕੜ ਹੈ। ਹੁਣ ਇਹ ਸ਼ਬਦ ਜਦੋਂ ਮੂਰਤ ਆਏਗਾ ਨਾ, ਤੱਤੇ ਨੂੰ ਸਿਹਾਰੀ, ਉਹਦਾ ਅਰਥ ਜਿਵੇਂ ਅਕਾਲ ਮੂਰਤ ਵੀ ਅਕਾਲ ਦੀ ਜਿਹੜੀ ਸ਼ਕਲ ਹੈ ਉਹ ਸਮੇਂ ਦੇ ਪ੍ਰਭਾਵ ਤੋਂ ਮੁਕਤ ਹੈ, ਉਹ 'ਤੇ ਕੋਈ ਸਮੇਂ ਦਾ ਪ੍ਰਭਾਵ ਨਹੀਂ, ਨਾ ਜਵਾਨੀ ਨਾ ਬੁਢੇਪਾ, ਉਹ 'ਤੇ ਕੁਝ ਨਹੀਂ। ਇੱਥੇ ਮੂਰਤ ਦੇ ਤੱਤੇ ਨੂੰ ਔਂਕੜ ਹੈ। ਇੱਥੇ ਮੂਰਤ, ਮੂਰਤ ਇਹਨੂੰ ਪੜ੍ਹਨਾ ਹਲੰਤ ਲਾ ਕੇ ਮੂਰਤ। ਮੂਰਤ ਦਾ ਅਰਥ ਕੀ ਹੈ? ਸਮਾਂ। ਜਿਵੇਂ ਆਪਾਂ ਕਹਿੰਦੇ ਵੀ ਮੂਰਤ ਕਢਾ ਲਓ। ਹੁਣ ਜਿਹੜੇ ਲੋਕ ਮੂਰਤ ਕਢਾਉਣ ਤੁਰਦੇ ਨੇ ਨਾ, ਆ ਸੁਣਿਓ ਹੁਣ ਗੁਰੂ ਅਰਜਨ ਸਾਹਿਬ ਕੁਝ ਕਹਿ ਰਹੇ ਨੇ। ਸਫਲ ਮੂਰਤ ਉਹ ਸਮਾਂ ਸਫਲ ਹੈ। ਸਫਲਾ ਘੜੀ, ਉਹ ਘੜੀ ਵੀ ਸਫਲ ਹੈ। ਕਿਹੜੀ ਮਹਾਰਾਜ? ਜਿਤ ਸੱਚੇ ਨਾਲ ਪਿਆਰ। ਪੁੱਛਣ ਦੀ ਲੋੜ ਹੈ ਜੋਸ਼ੀ ਨੂੰ ਅਜੇ ਵੀ? ਕਿਉਂ ਭੈਣੋ, ਕਿ ਛੱਕ ਅਜੇ ਵੀ ਕੋਈ? ਹੁਣ ਵੀ ਜੋਸ਼ੀ ਪਾਂਦੇ ਕਿਸੇ ਸਿਆਣੇ ਬਾਬੇ ਨੂੰ ਪੁੱਛਣ ਦੀ ਲੋੜ ਹੈ ਜੀ, ਮਹੂਰਤ ਦੱਸੋ ਸਾਨੂੰ, ਅਸੀਂ ਆਪਣੇ ਪੁੱਤਰ ਧੀ ਦਾ ਵਿਆਹ ਕਰੀਏ ਕਿ ਨਾ ਕਰੀਏ, ਗੱਡੀ ਖਰੀਦੀਏ ਕਿ ਨਾ ਖਰੀਦੀਏ, ਆਪਣਾ ਮਕਾਨ ਬਣਾਈਏ ਕਿ ਨਾ ਬਣਾਈਏ। ਜੋਤਸ਼ੀਆਂ ਨੇ ਆਹ ਵਾਸਤੂ ਸ਼ਾਸਤਰ ਹੈ ਨਾ, ਇਹਨਾਂ ਲੋਕਾਂ ਦੀਆਂ ਕੋਠੀਆਂ ਬਣੀਆਂ ਬਣਾਈਆਂ ਢਵਾ ਕੇ ਇਧਰੋਂ ਦੀਆਂ ਉਧਰ ਕਰਾਤੀਆਂ। ਜਿੱਥੇ ਕਿਚਨ ਸੀ ਉੱਥੇ ਉੱਥੇ ਬਾਥਰੂਮ ਬਣਵਾਤਾ, ਜਿੱਥੇ ਬਾਥਰੂਮ ਸੀ ਉੱਥੇ ਕਿਚਨ ਬਣਵਾਤਾ, ਸਾਰਾ ਕੁਝ ਬੈੱਡਰੂਮ ਸੀ ਉੱਥੇ ਲੌਬੀ ਬਣਾਤੀ। ਹੁਣ ਉਹ ਐਵੇਂ ਅੱਖਾਂ ਉੱਖਾਂ ਮੀਟ ਕੇ ਕਰ ਦਿੱਤਾ। ਇੱਦਾਂ ਪਖੰਡ ਕਰਾਈ ਗਏ ਲੋਕ, ਲੋਕ ਕਰੀ ਗਏ ਅੱਖਾਂ ਮੀਟ ਕੇ। ਲੋਕ ਸਾਡੇ ਵਹਿਮਾਂ 'ਚ ਮਿੰਟਾਂ ਸਕਿੰਟਾਂ ਵਿੱਚ ਪੈ ਜਾਂਦੇ ਨੇ। ਹੁਣ ਸਤਿਗੁਰ ਨੇ ਕਿੱਡੀ ਕੀਮਤੀ ਗੱਲ ਕਹੀ, ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ, ਦੁੱਖ ਸੰਤਾਪ ਨਾ ਲੱਗਈ, ਨਾ ਦੁੱਖ ਲੱਗੂ ਨਾ ਸੰਤਾਪ ਲੱਗੂ। ਕਿਹਨੂੰ ਮਹਾਰਾਜ? ਜਿਸ ਹਰ ਕਾ ਨਾਮ ਆਧਾਰ, ਜਿਹਨੂੰ ਹਰੀ ਦੇ ਨਾਮ ਦਾ ਆਧਾਰ ਹੈ। ਬਾਹਾਂ ਪਕੜ।